ਹਾਂਜੀ, ਸਤਿ ਸ਼੍ਰੀ ਅਕਾਲ ਜੀ। ਉਮੀਦ ਕਰਦੀ ਹਾਂ ਤੁਸੀਂ ਸਾਰੇ ਜਣੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਤਾਂ ਸਟਾਰਟ ਕਰਦੇ ਹਾਂ ਆਪਾਂ ਅੱਜ ਦੀ ਨਿਊ ਵੀਡੀਓ। ਤੁਹਾਡਾ ਸਭ ਦਾ ਸਵਾਗਤ ਆ ਮੇਰੇ YouTube channel ਤੇ। ਤੇ ਜਿਹੜੇ ਜਿਹੜੇ ਮੇਰੇ ਚੈਨਲ ਤੇ ਪਹਿਲੀ ਵਾਰ ਆਏ ਨੇ, ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਕਿਉਂਕਿ ਤੁਹਾਡੇ ਸਭ ਦੀ ਸਪੋਰਟ ਦੀ, ਤੁਹਾਡੇ ਸਭ ਦੇ ਸਾਥ ਦੀ ਜ਼ਰੂਰਤ ਆ। ਤੁਹਾਨੂੰ ਇੱਕ ਚੀਜ਼ ਦਿਖਾਉਣੀ, ਇੱਧਰ ਦੇਖਿਓ। ਅੰਸ਼ੂ ਕਰੀ। ਹੁਣ ਇਹਨੂੰ ਪਤਾ ਲੱਗਣ ਲੱਗ ਗਿਆ ਵੀ ਐਦਾਂ ਆਵਾਜ਼ ਆਉਂਦੀ ਆ। ਹਾਂ ਹਾਂਜੀ, ਤਾਂ ਆਪਾਂ ਸਟਾਰਟ ਕਰਦੇ ਹਾਂ। ਕਹਿੰਦੇ sonu ਨੇ ਬਰਫੀ ਖਾਧੀ ਆ, ਬੜੀ ਮਹਿੰਗੀ ਬਰਫੀ ਖਾਧੀ ਆ sonu ਨੇ। ਜ਼ਿਆਦਾ ਆਪਾਂ ਦੇਰ ਨਹੀਂ ਕਰਦੇ, ਤੁਹਾਡੇ ਨਾਲ ਕਲਿੱਪ ਸ਼ੇਅਰ ਕਰਦੀ ਹਾਂ। ਆ ਦੇਖਿਓ ਜ਼ਰਾ ਕਲਿੱਪ।
ਤੇ ਬਹੁਤ ਟੇਸਟੀ ਆ। ਇਹ ਹੁੰਦੀ ਤਾਂ ਮਹਿੰਗੀ ਆ, ਫਿਰ ਮੈਨੂੰ ਬਾਹਲਾ ਜੀ ਕਰਦਾ ਸੀ, ਫਿਰ ਮੈਂ ਮੰਗਾ ਲਈ।
ਸਹੀ ਗੱਲ ਆ, ਕਿੰਨੇ ਦਿਨ ਲੱਗੀ ਵੀ ਸੀ ਖਾ ਲਾ ਜੀ।
ਮੈਂ ਤਾਂ ਸਸਤਾ ਜਿਹਾ ਅਮਰੂਦ ਚੱਕ ਲੈਂਦਾ ਹੁੰਦਾ। ਬਰਫ ਬਹੁਤ ਸਵਾਦ ਆ।
ਚਾਹ ਵੀ ਸਵਾਦ ਆ।
ਹਾਂਜੀ, ਹੁਣ ਆਪਾਂ ਹੋ ਗਏ ਸੀ ਰੈਡੀ ਤੇ ਹੁਣ ਆਪਾਂ ਲੱਗਿਆ ਤੁਰਨ, ਚਾਹ ਪਾਣੀ ਪੀ ਲਿਆ।
ਹਾਂ, ਤਾਂ ਦੇਖ ਸਕਦੇ ਹੋ ਤੁਸੀਂ ਵੀ ਮਤਲਬ ਨਾ ਇਹ ਵੀ ਕੋਈ ਦੱਸਣ ਵਾਲੀਆਂ ਗੱਲਾਂ। ਤਾਂ ਤੁਸੀਂ ਦੇਖ ਸਕਦੇ ਹੋ ਨਾ, ਮਤਲਬ ਆਪਣੇ ਹਸਬੈਂਡ ਦੀ ਇਨਸਲਟ ਕਰੀ ਜਾਂਦੀ ਹੈ। ਮੈਂ ਤਾਂ ਇਹਨੂੰ ਇਨਸਲਟ ਹੀ ਕਹੂੰਗੀ। ਇਹ ਪਹਿਲਾਂ ਤਾਂ ਸਸਤੇ ਹੀ ਅਮਰੂਦ ਲਿਆ ਕੇ ਸਾਰ ਦਿੰਦਾ ਸੀ, ਤੇ ਅੱਜ ਮੈਂ ਬਰਫੀ ਮੰਗਾਈ ਆ। ਆਉਂਦੀ ਤੇ ਥੋੜ੍ਹੀ ਜਿਹੀ ਮਹਿੰਗੀ ਆ, ਪਰ ਮੈਂ ਮੰਗਾ ਲਈ ਕਿਉਂਕਿ ਮੈਨੂੰ ਪਸੰਦ ਆ। ਕੀ ਕਹਿ ਸਕਦੇ ਹਾਂ ਹੁਣ ਆਪਾਂ ਇਹਨਾਂ ਨੂੰ। ਚਲੋ, ਆਪਾਂ ਨੂੰ ਸਾਰਿਆਂ ਨੂੰ ਪਤਾ ਹੀ ਆ ਕਿ ਵਿਆਹ ਸੀਗਾ। ਸੋ ਇਹਦੀ ਜਿਹੜੀ ਦੀਦੀ ਆ, ਉਹਦੇ ਦੇਵਰ ਦਾ ਵਿਆਹ ਸੀ। ਤਾਂ ਇਹਨਾਂ ਨੇ ਵਿਆਹ ਦਾ ਵਿਆਹ ਇਹਨਾਂ ਨੇ ਮਤਲਬ ਨਾ ਜਿਹੜੀ ਹਜੇ ਉਹ ਸੁਖਪ੍ਰੀਤ ਅਟਵਾਲ ਹੈਗੀ, ਉਹਦੀ ਚਲੋ ਮੈਰਿਜ ਹੋ ਚੁੱਕੀ ਆ, ਹਨਾ। ਭੋਲੇ ਭੋਲੇ ਮੁੰਡੇ ਨੂੰ ਬਹੁਤ ਜ਼ਿਆਦਾ ਫੇਮਸ ਕਰਤਾ ਉਹਨੂੰ। ਤੇ ਉਹ ਦੇਖ ਲਓ ਤੁਸੀਂ ਕਿੱਦਾਂ ਬੈਠੇ ਨੇ। ਤੇ ਤੁਸੀਂ ਇਹਦੀ Deep ਦੀ ਹਰਕਤ ਦੇਖਿਓ, ਮਤਲਬ ਵੀ ਮਾੜੀ ਮੋਟੀ ਕੋਈ ਆਪਦੇ ਜੀਜੇ ਦੀ, ਕੋਈ ਆਪਦੇ ਭਰਾ ਦੀ, ਕੋਈ ਆਪਦੀ ਭੈਣ ਦੀ ਕੋਈ ਸੰਗ ਸ਼ਰਮ ਹੁੰਦੀ ਹੈ। ਇਹਨਾਂ ਨੇ ਤਾਂ ਜਮਾਂ ਹੀ ਲਾਹ ਰੱਖੀ ਹੈ। ਆ ਮੈਂ ਕਲਿੱਪ ਐਡ ਕਰਦੀ ਹਾਂ, ਤੁਸੀਂ ਦੇਖਿਓ ਜ਼ਰਾ।
ਮਿੱਤਰੋ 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 ਮਿੱਤਰੋ। ਚੋਬਰ ਆਰੀ ਟਾਈਮ ਹੈ ਕਹਿੰਦੇ ਅੱਜ।
ਦੇਖ ਸਕਦੇ ਹੋ।
ਮਤਲਬ ਆ ਕੀ ਆ ਹਨਾ, ਉਹ ਤੁਸੀਂ ਦੇਖ ਸਕਦੇ ਹੋ ਜਵਾਕ ਭਰਾ ਦਾ। ਉਹ ਤੁਸੀਂ ਦੇਖ ਸਕਦੇ ਹੋ ਨਾ ਵੀ ਉਹ ਮੁੰਡਾ ਦੇਖੀ ਜਾਂਦਾ, ਇਹ ਕਿੰਨਾ ਭੈੜਾ ਲੱਗਦਾ। ਚਲੋ ਤੁਸੀਂ ਉਹ ਤਾਂ ਉਹਨੂੰ ਹੱਬੀ ਕਹਿੰਦੀ ਆ, ਹੱਬੀ ਓਬਵੀਅਸ ਆ ਫਿਓਂਸੇ ਆ, ਚਲੋ ਮੈਰਿਜ ਹੋ ਜਾਣੀ ਆ, ਹਜੇ ਨਹੀਂ ਹੋਈ ਤਾਂ ਅੱਗੇ ਜਾ ਕੇ ਹੋ ਜੂਗੀ। ਬਟ ਇੱਦਾਂ ਨਾ ਫੈਮਿਲੀ ਦੇ ਸਾਹਮਣੇ, ਆਪਣੇ ਪਰਿਵਾਰ ਦੇ ਸਾਹਮਣੇ ਆਹ ਸਭ ਚੀਜ਼ਾਂ, ਮੈਂ ਤਾਂ ਇਹਨਾਂ ਚੀਜ਼ਾਂ ਨੂੰ ਜਮਾਂ ਹੀ ਚੀਪ ਗਿਣੂੰਗੀ। ਇਹਨਾਂ ਨੂੰ ਚੀਪ ਹਰਕਤਾਂ ਹੀ ਕਹਿ ਸਕਦੇ ਹਾਂ ਆਪਾਂ। ਪਤਾ ਨਹੀਂ ਇਹਨਾਂ ਨੂੰ ਕਦੋਂ ਹੈ ਨਾ ਪਤਾ ਲੱਗਣਾ ਇਹਨਾਂ ਚੀਜ਼ਾਂ ਦਾ, ਜਾਂ ਤਾਂ ਇਹ ਵਲੌਗ ਅਪਲੋਡ ਕਰਨ ਤੋਂ ਬਾਅਦ ਦੇਖਦੇ ਨਹੀਂ, ਜਾਂ ਫਿਰ ਇਹ ਸਭ ਚੀਜ਼ਾਂ ਇਹ ਜਾਣਬੁੱਝ ਕੇ ਕਰਦੇ ਨੇ। ਅਤੇ ਚਲੋ ਆਪਾਂ ਸਟਾਰਟ ਕਰਦੇ ਹਾਂ ਹੁਣ, ਅੱਗੇ ਵੀਡੀਓ ਨੂੰ ਲੈ ਕੇ ਜਾਂਦੇ ਹਾਂ। ਸੋ ਇਹਨਾਂ ਨੂੰ ਮੈਨੂੰ ਲੱਗਦਾ ਨਾ ਤਾਂ ਕੋਈ ਸਮਝਾਉਣ ਵਾਲਾ ਹੈਗਾ, ਨਾ ਹੀ ਇਹਨਾਂ ਨੂੰ ਕੋਈ ਸਹੀ ਗਲਤ 'ਚ ਫਰਕ ਦੱਸਣ ਵਾਲਾ ਹੈਗਾ, ਅਤੇ ਇਹਨਾਂ ਨੂੰ ਆਪਦੀ ਆਪ ਤਾਂ ਪਤਾ ਹੀ ਕੀ ਲੱਗਣਾ। ਹਾਂ ਚਲੋ ਪਰਮਾਤਮਾ ਇਹਨਾਂ ਨੂੰ ਅੱਗੇ ਤੋਂ ਸੁਮੱਤ ਬਖਸ਼ੇ। ਤਾਂ ਆਪਾਂ ਵੀਡੀਓ ਨੂੰ ਅੱਗੇ ਕੰਟੀਨਿਊ ਕਰਦੇ ਹਾਂ। ਅੱਜ ਮੈਂ ਜਾਣਾ ਹੈਗਾ ਗਾ ਜੰਡ ਸਾਹਿਬ, ਕਿਉਂਕਿ ਹੋਲੇ ਮਹੱਲੇ ਦੀਆਂ ਆਪਾਂ ਕੜਾਹੀਆਂ ਕਰਦੇ ਹੁੰਦੇ ਹਾਂ। ਸੋ ਮੈਂ ਹੋਲੀ ਵਾਲੇ ਦਿਨ ਨਹੀਂ ਕੀਤੀਆਂ ਸੀ ਅਤੇ ਇਸ ਕਰਕੇ ਅੱਜ ਆਪਾਂ ਕਰ ਰਹੇ ਹਾਂ ਅਤੇ ਮੰਮੀ ਕਰ ਰਹੇ ਨੇ ਮੇਰੀ ਹੈਲਪ। ਤੁਸੀਂ ਦੇਖ ਸਕਦੇ ਹੋ, ਮੈਂ ਅੱਗੇ ਕਲਿੱਪ ਐਡ ਕਰਦੀ ਹਾਂ। ਮੰਮੀ ਕਹਿੰਦੇ ਚੱਲ ਤੂੰ ਨਹਾ ਨੂਹ ਲੈ, ਮੈਂ ਓਨੇ ਕੜਾਹੀਆਂ, ਮੈਨੂੰ ਸਮਾਨ ਫੜਾ ਦੇ ਅਤੇ ਮੈਂ ਕੜਾਹੀਆਂ ਰੈਡੀ ਕਰਕੇ ਰੱਖ ਦਿੰਦੀ ਹਾਂ। ਸੋ ਉਸ ਤੋਂ ਬਾਅਦ ਆਪਾਂ ਗਏ ਜੰਡ ਸਾਹਿਬ। ਉਹ ਆਪਾਂ ਸ਼ੂਟ ਨਹੀਂ ਕੀਤਾ ਕਿਉਂਕਿ ਜਦੋਂ ਕਿਸੇ ਆਪਾਂ ਸਥਾਨ 'ਤੇ ਜਾਣਾ ਹੁੰਦਾ ਹੈ ਨਾ, ਕੋਈ ਜਗ੍ਹਾ 'ਤੇ, ਤਾਂ ਫਿਰ ਉਹ ਚੀਜ਼ਾਂ।
ਠੀਕ ਹੈ, ਠੀਕ ਹੈ, ਠੀਕ ਹੈ। ਆ ਜਿਹੜਾ ਡਬਲ ਬਣਿਆ ਇਹਦੇ ਵਿੱਚ ਆ, ਠੀਕ ਹੈ, ਜਿਹਦੇ ਵਿੱਚ ਜਿਹੜੇ ਬਣਾਏ ਆ ਇਸ ਤੋਂ ਬਾਅਦ ਸਾਰੇ ਹੁਣ ਲੈ ਲਈ, ਠੀਕ ਹੈ, ਚਾਬੀ ਚਾਬੀ ਇਹਦੇ ਵਿੱਚ ਸਾਰੇ ਬਣਾਏ, ਠੀਕ ਹੈ, ਚੱਲ।
ਚੁੱਪ ਕਰ ਜਾ ਭੈਣ ਬਣ ਕੇ।
ਜੰਡ ਤੇ ਜਾਣ ਵਾਸਤੇ ਬਣ ਰਹੀਆਂ ਸੀ ਕੜਾਹੀਆਂ।
ਓ ਚੰਦਾ ਨੀ ਮੋਟਾ ਏ, ਮੋਟੇ ਮੋਟੇ। ਇਹ ਤਾਂ ਜਾਗਦਾ ਬੜਾ, ਇਹ ਤਾਂ ਜਾਗਦਾ ਬੜਾ।
ਡੈਡੀ ਇੰਨੀ ਕੈਮਰਾ ਘਕਾਉਣ ਲੱਗੀ ਸੀ, ਉਧਰ ਵੇਖ, ਕੁਛ ਬੋਲਿਓ ਨਾ।
ਕੁੱਤੀ।
ਇੱਧਰ ਕੁਲਦੀਪ ਵਾਂਗੂ।
ਮੁੱਟੀ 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 ਕੁੱਤੀ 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 ਆ ਗਈ।
ਮੈਨੂੰ ਨੀਂਦ ਆਈ ਜਾਂਦੀ ਲੱਭੂ, ਪਲੀਜ਼ ਚੁੱਪ।
ਹੁਣ ਨਹੀਂ ਸੌਂਦਾ, ਅੱਖਾਂ ਖੋਲ ਲਈਆਂ ਨੇ।
ਯਸ ਮਾਰਦਾ ਮੈਂ।
ਧੱਕਾ ਨਾ ਕਰੋ ਵੀਰ ਜੀ, ਧੱਕਾ।
ਇਸਕੀ ਬਾਂਹ ਕਿੰਨੀ ਚਿੱਟੀ ਹੈ ਜੀ।
ਲੱਭੋ ਕਿਉਂ ਚੜੀ ਫਿਰਦੀ ਇਹਨਾਂ ਤੇ?
ਨਹੀਂ ਚੱਲ।
ਹਈ ਹਈ ਹਈ।
ਨੀ ਪਾਗਲ। ਭੂਆ।
ਭੂਆ ਆ ਗਈ ਭੂਆ।
ਅੰਚੇ।
ਆ ਮੇਰੀ ਭੂਤ।
Deep. ਸਾਡੀਆਂ ਤਿੰਨੇ ਚੜੇਲਾਂ, ਅਸੀਂ ਹੈਗੀਆਂ ਤਿੰਨੇ ਚੜੇਲਾਂ।
ਡੈਡੀ।
ਸਾਡਾ ਦਾਦਾ।
ਮੈਂ ਹੀ ਪਾ ਦੇਣਾ।
ਆਏ ਲੱਭੂ ਗੁੱਗੂ।
ਮੈਂ ਹੀ। ਲਓ ਜੀ, ਆਪਾਂ ਕਰਤੀ ਤਿਆਰੀ ਸ਼ੁਰੂ ਜਾਣ ਦੀ, ਮਹਿੰਦੀ ਲਗਵਾ ਰਹੇ ਹਾਂ ਤੇ ਸਾਡੀ ਕੁੜੀ ਆਪ ਹੀ ਲਾ ਦਿੰਦੀ ਹੈ ਮਹਿੰਦੀ। ਦੇਖੋ, ਸੋਹਣੀ ਲਾ ਰਹੀ ਹੈ ਵੈਸੇ ਜੀ। ਤਾਂ ਕੱਲ ਨੂੰ ਆਪਾਂ ਜਾਣਾ ਮੈਰਿਜ ਤੇ, ਸੋ ਆਪਾਂ ਪੂਰੇ ਵਲੌਗ ਦੇ ਪਾਰਟਸ ਲੈ ਕੇ ਆਵਾਂਗੇ ਉੱਥੇ ਪੱਕਾ। ਤੁਹਾਡੇ ਲਈ, ਸਭ ਦੇ ਲਈ ਮੈਂ ਸ਼ੂਟ ਕਰੂੰਗੀ ਵਲੌਗ, ਸਾਰੀ ਫੈਮਿਲੀ ਨਾਲ ਮਿਲਾਉਂਗੀ ਤੇ ਤੁਸੀਂ ਜਲਦੀ ਜਲਦੀ ਚੈਨਲ ਨੂੰ ਸਬਸਕ੍ਰਾਈਬ ਕਰ ਲਓ।